ਫਾਜ਼ਿਲਕਾ ਅਧੀਨ ਆਂਦੇ ਮੰਡੀ ਅਰਨੀਵਾਲਾ ਵਿੱਚ ਕਿਸਾਨਾਂ ਵੱਲੋਂ ਬਿਜਲੀ ਬੋਰਡ ਦਫ਼ਤਰ ਦਾ ਘਿਰਾਓ ਕੀਤਾ ਅਤੇ ਕਿਹਾ ਗਿਆ ਕਿ ਬਿਜਲੀ ਨਾ ਮਿਲਣ ਕਾਰਨ ਉਹਨਾਂ ਦਾ ਝੋਨਾ ਸੁੱਕ ਰਿਹਾ ਹੈ, ਲੇਬਰ ਪੈ ਰਹੀ ਹੈ। ਸਰਕਾਰ ਕਹਿੰਦੀ ਸੀ ਮੋਟਰਾਂ ਨਹੀਂ ਚੱਲਣਗੀਆਂ, ਨਹਿਰੀ ਪਾਣੀ ਮਿਲੇਗਾ, ਪਰ ਬਿਜਲੀ ਦੇ ਕੱਟ ਲਾ ਕੇ ਮੋਟਰਾਂ ਬੰਦ ਕੀਤੀਆਂ ਜਾਣਗੀਆਂ। ਇਸ ਕਰਕੇ ਉਹ ਹੈਰਾਨ ਤੇ ਪਰੇਸ਼ਾਨ ਹਨ। ਜੇਕਰ ਮੰਗਾਂ ਨਾ ਮੰਨੀਆਂ ਤਾਂ ਉਹ ਚੱਕਾ ਜਾਮ ਕਰਨਗੇ। ਹੋਰ ਬੋਲਦੇ ਹੋਏ ਕਿਸਾਨਾਂ ਨੇ ਕੀ ਕੁਝ ਕਿਹਾ, ਸਭ ਕੁਝ ਜਾਣਨ ਲਈ ਸਾਡੇ ਨਾਲ ਬਣੇ ਰਹੋ ਅਤੇ ਸਾਡੀ ਪੂਰੀ ਕਵਰੇਜ ਵੇਖੋ।
ਕੀ ਮਾਮਲਾ ਕੀ ਹੈ?
ਮਾਮਲਾ ਇਹ ਹੈ ਜੀ, ਸਾਡੀ 1 ਤਰੀਕ 1 ਜੁਲਾਈ ਤੋਂ ਜਿਹੜੀ ਲਾਈਟ ਬਿਲਕੁਲ ਖੇਤਾਂ ਵਾਲੀ ਬੰਦ ਪਈ ਹੈ। 10 ਮਿੰਟ ਆਉਂਦੀ ਹੈ, 15 ਮਿੰਟ ਬੰਦ ਹੋ ਜਾਂਦੀ ਹੈ। ਇਹ ਭਗਵੰਤ ਮਾਨ ਦੀ ਸਰਕਾਰ ਜਿਹੜੀ ਪਿਛਲੇ ਸਾਲ ਗੱਲਾਂ ਕਰਦੀ ਸੀ ਕਿ ਮੋਟਰਾਂ ਜਿਹੜੀਆਂ ਬੰਦ ਕਰਕੇ ਝੋਨਾ ਲਵਾ ਦਿਆਂਗੇ, ਐਤਕੀ ਇਹਨਾਂ ਨੇ ਦੂਜੇ ਲੋਟ ਕਰਤਾ, ਕਿਉਂਕਿ ਇਹਨਾਂ ਨੂੰ ਜਿਹੜੀਆਂ 13 ਸੀਟਾਂ ਦੇ ਵਿੱਚੋਂ ਤਿੰਨ ਆਈਆਂ, ਸਾਡੇ ਨਾਲ ਉਹ ਧੱਕਾ ਕਰ ਰਹੇ ਆ। ਹੁਣ ਮੋਟਰਾਂ ਦੂਜੇ ਲੋਟ ਬੰਦ ਕਰਕੇ, ਲਾਈਟ ਬੰਦ ਕਰਕੇ ਝੋਨਾ ਕਹਿੰਦੇ ਸੁੱਕੇ ਚ ਲਾਓ, ਜਿਹੜਾ ਉਹ ਝੋਨਾ ਬਹੁਤ ਵਧੀਆ ਹੋਊਗਾ ਸੁੱਕੇ ਹੀ ਤੁਹਾਡਾ। ਜਿਹੜਾ 4 ਵਜੇ ਸਾਡਾ ਪਹਿਲਾ ਗਰੁੱਪ ਚੱਲਦਾ, 4 ਵਜੇ ਅਸੀਂ ਸਾਰੇ ਜ਼ਿਮੀਂਦਾਰ ਜਿਹੜੇ ਜਾ ਕੇ ਖੇਤਾਂ 'ਚ ਬੈਠਦੇ ਆਂ ਤੇ 10 ਮਿੰਟ ਲਾਈਟ ਆਉਂਦੀ, 15 ਮਿੰਟ ਬੰਦ। ਲੇਬਰ ਜਿਹੜੀ ਸਾਡੇ ਖੇਤਾਂ 'ਚੋਂ ਮੁੜ ਰਹੀ ਆ, ਬੁਰਾ ਹਾਲ ਆ ਸਾਡਾ। ਉਦੋਂ ਬਾਅਦ ਜਿਹੜੀ 24 ਘੰਟੇ ਲਾਈਟ ਆ, ਉਹਦੇ ਵੀ ਖੰਭੇ ਟੇਢੇ ਹੋਏ ਵੇ ਆ, ਉਹ ਵੀ ਕੋਈ ਸਪਲਾਈ ਸਹੀ ਨਹੀਂ ਚੱਲਦੀ। ਜੇ 1 ਮਿੰਟ ਹਨੇਰੀ ਆ ਜੇ, 4-4, 5-5 ਘੰਟੇ ਇਹਨਾਂ ਤੋਂ ਫਾਲਟ ਨਹੀਂ ਨਿਕਲਦੇ। ਜਿਹੜਾ ਇੱਥੇ ਦੋ ਤਿੰਨ ਵਾਰੀ ਅੱਗੇ ਵੀ ਅਸੀਂ ਧਰਨਾ ਲਾ ਕੇ 2-3 ਘੰਟੇ ਜੇਈ ਸਾਹਿਬ ਨੂੰ ਸਾਰਿਆਂ ਨੂੰ ਨੋਟ ਕਰਾ ਕੇ ਗਏ ਆ ਕਿ ਜਿਹੜੀ ਸਾਡੀ ਲਾਈਟ ਜਿਹੜੀ ਸਹੀ ਚਲਾਈ ਜਾਵੇ। ਕੋਈ ਸਾਨੂੰ ਜਵਾਬ ਨਹੀਂ। ਟਰਾਂਸਫਾਰਮ ਸੜ ਜਾਂਦਾ ਸਾਡਾ 10-10 ਦਿਨ, ਉਹਦਾ ਕੋਈ ਸਾਨੂੰ ਜਵਾਬ ਨਹੀਂ। ਇੱਥੇ ਇੱਕ ਟਰਾਂਸਫਾਰਮ ਰਾਜਕੁਮਾਰ ਦਾ ਸ਼ਾਹਪੁਰੇ ਤੋਂ ਜਿਹੜਾ ਸੜਿਆ ਸੀਗਾ, ਉਹ ਇੱਥੇ ਹੀ ਪਿਆ ਗ੍ਰਿਡ ਦੇ ਵਿੱਚ। ਕਹਿੰਦੇ ਵੀ ਲਿਆ ਕੇ ਦਿੰਨੇ, ਬਦਲਾ ਕੇ ਦਿੰਨੇ ਆ, ਉਹਦਾ ਕੋਈ ਜਵਾਬ ਨਹੀਂਗਾ। ਕੋਈ ਜਿਹੜਾ ਜਮਾਂ ਸਾਨੂੰ ਬੇਵੱਸ ਕਰ ਛੱਡਿਆ ਤੇ ਜਿਹੜਾ ਅੱਜ ਅਸੀਂ ਅੱਕ ਕੇ ਸਾਰੇ ਪਿੰਡ ਬੰਨੀਓ, ਤਿੰਨ ਚਾਰ ਪਿੰਡਾਂ ਨੇ।
ਇੱਕ ਫੀਡਰ ਦੀ ਪ੍ਰੋਬਲਮ ਆ ਜਾਂ ਹੋਰ ਦੀ ਆ?
ਕਈ ਫੀਡਰਾਂ 'ਚ ਇਹ ਪ੍ਰੋਬਲਮ, ਪਰ ਜੰਡ ਵਾਲਾ ਫੀਡਰ ਜਿਹੜਾ ਬਿਲਕੁਲ ਨਹੀਂ ਚੱਲ ਰਿਹਾ।
ਉਹਦੇ ਤੇ ਕਿੰਨੇ ਕਨੈਕਸ਼ਨ ਆਏ, ਪੀ ਕਨੈਕਸ਼ਨ ਆ ਜਿਹੜੇ ਹੈਗੇ?
ਕਨੈਕਸ਼ਨ ਉਹਦੇ ਤੇ ਜੀ ਮੋਟਰ ਤਾਂ ਹੋਊਗੀ ਘੱਟੋ ਘੱਟ 200-250, ਪਰ ਲਾਈਨ ਜਿਹੜੀ ਉਹ ਥੋੜੀ ਜਿਹੀ ਲੰਮੀ ਹੋਣ ਦੇ ਕਾਰਨ ਚਲੋ ਜ਼ਿਆਦਾ ਹੋਊਗੀ, ਮਤਲਬ ਮੋਟਰ ਕੋਈ ਆਪਣੇ ਕੋਲੇ ਗਿਣਤੀ ਤਾਂ ਹੈ ਨਹੀਂ ਗੀ ਉਹਦੇ 'ਚ।
ਕਿੰਨੇ ਦਿਨਾਂ ਤੋਂ ਆ ਰਹੀ ਮੁਸ਼ਕਲ ਇਹ?
ਇਹ 1 ਤਰੀਕ ਤੋਂ ਲੈ ਕੇ ਜੀ ਅੱਜ 12 ਹੋ ਗਈ, ਸਾਡੇ ਖੇਤਾਂ ਵਿੱਚ ਕੋਈ ਪਾਣੀ ਨਹੀਂ, ਕੋਈ ਲੇਬਰ ਨਹੀਂ ਸਾਡੇ ਕੰਮ ਕਰ ਰਹੀ। ਲਾਈਨ ਲੰਮੀ ਹੋਣ ਕਰਕੇ ਇੱਕ ਬੰਦਾ ਉਹਨਾਂ ਤੇ ਲੰਨਨ ਸ਼ਾਹ ਜਿਹੜਾ ਲਾਈਨਮੈਨ ਆ, ਉਹ ਜਿਹੜਾ ਬਿਲਕੁਲ ਹੀ ਸਾਡੇ ਨਾਲ ਗੱਲ ਨਹੀਂ ਕਰ ਰਿਹਾ, ਉਲਟਾ ਸਾਡਾ ਫੋਨ ਬੰਦ ਕਰ ਦਿੰਦੇ ਆ ਅੱਗੋਂ ਜੇਈ ਸਾਹਿਬ ਵੀ ਤੇ ਉਹ ਵੀ।
ਹੁਣ ਤੁਸੀਂ ਉੱਚ ਅਧਿਕਾਰੀਆਂ ਨਾਲ ਗੱਲ ਹੋਈ ਤੁਹਾਡੀ?
ਦੇਖੋ, ਅਸੀਂ ਮਹਿਕਮੇ ਨੂੰ ਸਿਵਲ ਪ੍ਰਸ਼ਾਸਨ ਨਾਲ ਗੱਲ ਕੀਤੀ ਹੈ, ਸੀਆਈਡੀ ਨਾਲ ਗੱਲ ਕੀਤੀ ਹੈ। ਉਹਨਾਂ ਨੇ ਜਿਹੜਾ ਉਹਨਾਂ ਨਾਲ ਰਾਬਤਾ ਕਾਇਮ ਕੀਤਾ। ਅਸੀਂ ਸਿੱਧੇ ਫੋਨ ਲਾ ਲਾ ਕੇ ਜਿਹੜਾ ਅਸੀਂ ਥੱਕ ਚੁੱਕੇ ਹਾਂ, ਸਾਡੀ ਕੋਈ ਵੀ ਗੱਲ ਨਹੀਂ ਸੁਣਦੇ।
ਕੀ ਆਸ਼ਵਾਸਨ ਮਿਲਿਆ?
ਕੁਛ ਵੀ ਨਹੀਂ ਜੀ, ਕਰਦੇ ਆ ਜੀ, ਕਰਦੇ ਆ। ਹੁਣ ਵੀ ਜਿਹੜਾ ਐਸਡੀਓ ਸਾਹਿਬ ਬਾਹਰ ਗਏ ਆ, ਆਪਦਾ ਕੋਈ ਕਹਿੰਦੇ ਚੈੱਕਅਪ ਕਰਾਉਣ ਗਏ ਆ, ਤੇ ਐਕਸੀਅਨ ਸਾਹਿਬ ਨਾਲ ਵੀ ਉਹਨਾਂ ਨੇ ਮਹਿਕਮੇ ਵਾਲਿਆਂ ਨੇ ਗੱਲ ਕੀਤੀ ਸੀ, ਉਹ ਕਹਿੰਦੇ ਵੀ ਕੋਈ ਤੁਹਾਡਾ ਅਧਿਕਾਰੀ ਘੱਲ ਕੇ ਜਿਹੜਾ ਮਸਲਾ ਹੱਲ ਕਰਾਉਣੇ ਆ।
ਤੁਹਾਡਾ ਨੈਕਸਟ ਪਲਾਨ ਕੀ ਹੋਊਗਾ?
ਨੈਕਸਟ ਇਹੀ ਹੈ ਜੀ, ਬਸ ਦੇਖਦੇ ਹਾਂ ਅਸੀਂ ਘੰਟਾ, ਡੂਢ ਘੰਟਾ ਹੋਰ। ਹੋਰ ਜ਼ਿਮੀਂਦਾਰ ਕੋਲੇ ਕੀ ਹੈ, ਜਿਹੜੀਆਂ ਇੱਥੋਂ ਦਰੀਆਂ ਚੱਕ ਕੇ ਸੜਕ ਤੇ ਜਾਵਾਂਗੇ, ਫਿਰ ਰੋਡ ਜਾਮ ਕਰਾਂਗੇ, ਇਹੀ ਹੱਲ ਆ ਸਾਡਾ ਤਾਂ।
ABN news channel देखने वाले सभी दर्शकों से हम अपील करते हैं कि ABN news channel पर ऐसी ही लेटेस्ट खबरें देखने के लिए हमारे चैनल को सब्सक्राइब करना ना भूलें। जय हिंद, जय भारत।